ਮੈਮ, ਮਨਿੰਦਰ ਸਰ ਔਰ ਗੁਰਮੇਲ ਸਰ, ਜਿਹੜੇ ਬਹੁਤ ਹੀ ਵਧੀਆ ਸਟੇਜ ਕੰਡਕਟ ਕਰ ਰਹੇ ਹੈ। ਸਾਰੇ ਹੀ ਵਧਾਈ ਦੇ ਪਾਤਰ ਹੈ ਆਪਾਂ ਸਾਰੇ, ਜਿਹੜੇ ਆਪਾਂ ਇੱਥੇ ਆਏ ਹੈ ਔਰ ਇੱਕ ਦੂਜੇ ਤੋਂ ਬਹੁਤ ਕੁਝ ਸਿੱਖ ਕੇ ਇੱਥੋਂ ਜਾਵਾਂਗੇ ਆਪਾਂ। ਸੋ ਮੈਂ ਟਾਈਮ ਜ਼ਿਆਦਾ ਨਹੀਂ ਲਵਾਂਗੀ, ਕਿਉਂਕਿ ਹੋਰ ਵੀ ਕਈਆਂ ਬੱਚਿਆਂ ਦੇ ਦਿਲ 'ਚ ਹੋਏਗਾ ਕਿ ਅਸੀਂ ਕੁਝ ਸੁਣਾਉਣਾ ਹੈ। ਤੋ ਮਨਜਿੰਦਰ ਸਰ ਨੇ ਕਿਹਾ ਸੀ ਕਿ ਸਫਲਤਾ ਸਿਰਫ ਇਹੀ ਨਹੀਂ ਸੋਚਣਾ ਕਿ ਅਸੀਂ ਇੱਥੋਂ ਹਾਰ ਗਏ ਜਾਂ ਜਿੱਤ ਗਏ। ਸਫਲਤਾ ਜਿਹੜੀ ਹੈ ਜਾਂ ਅਸਫਲਤਾ ਜਿਹੜੀ, ਉਹ ਸਾਨੂੰ ਹਮੇਸ਼ਾ ਹੀ ਕੁਝ ਨਾ ਕੁਝ ਸਿਖਾਉਂਦੀ ਹੈ। ਸੋ ਜਦੋਂ ਕੁਝ ਪ੍ਰਾਪਤ ਕਰ ਲਿਆ, ਉਸ ਤੋਂ ਅੱਗੇ ਆਪਣਾ ਇੱਕ ਸੈੱਟ ਕਰੋ ਗੋਲ ਕਿ ਮੈਂ ਹੁਣ ਕੀ ਕਰਨਾ। ਜੋ ਹੋ ਗਿਆ ਉਹ ਹੋ ਗਿਆ, ਜੋ ਅੱਗੇ ਹੈ ਉਹ ਕੀ ਕਰਨਾ, ਉੱਥੇ ਆਪਣਾ ਧਿਆਨ। ਇਸੇ ਤੇ ਇੱਕ ਕਵਿਤਾ ਮੈਂ ਸਰ ਦੀ ਗੱਲ ਤੋਂ ਉਦੋਂ ਲਿਖੀ ਹੋਈ ਸੀ, ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹਾਂ। ਮੰਜ਼ਿਲ ਤੇ ਇੱਛਾਵਾਂ ਦਾ ਡੂੰਘਾ ਰਿਸ਼ਤਾ ਹੈ, ਮੰਜ਼ਿਲ ਤੇ ਇੱਛਾਵਾਂ ਦਾ ਡੂੰਘਾ ਰਿਸ਼ਤਾ ਹੈ। ਜ਼ਿੰਦਗੀ 'ਚ ਮੰਜ਼ਿਲਾਂ ਬਦਲਦੀਆਂ ਰਹਿੰਦੀਆਂ ਨੇ, ਜ਼ਿੰਦਗੀ 'ਚ ਮੰਜ਼ਿਲਾਂ ਬਦਲਦੀਆਂ ਰਹਿੰਦੀਆਂ ਹਨ ਤੇ ਇੱਛਾਵਾਂ ਵੱਧਦੀਆਂ ਰਹਿੰਦੀਆਂ ਹਨ, ਤੇ ਇੱਛਾਵਾਂ ਵੱਧਦੀਆਂ ਰਹਿੰਦੀਆਂ ਹਨ। ਕਿਸੇ ਨੂੰ ਮਿਲ ਜਾਂਦੀ ਮੰਜ਼ਿਲ ਇੱਕ ਵਾਰ 'ਚ, ਕਿਸੇ ਨੂੰ ਮਿਲ ਜਾਂਦੀ ਮੰਜ਼ਿਲ ਇੱਕ ਵਾਰ 'ਚ, ਤੇ ਕੋਈ ਤੁਰਦਾ ਰਹਿੰਦਾ ਸਾਰੀ ਉਮਰ, ਤੇ ਕੋਈ ਤੁਰਦਾ ਰਹਿੰਦਾ ਸਾਰੀ ਉਮਰ, ਕੋਈ ਭਟਕਦਾ ਕੋਲ ਮੰਜ਼ਿਲ ਦੇ ਪਹੁੰਚ ਕੇ, ਕੋਈ ਭਟਕਦਾ ਕੋਲ ਮੰਜ਼ਿਲ ਦੇ ਪਹੁੰਚ ਕੇ, ਤੇ ਕੋਈ ਭਟਕ ਕੇ ਪੁੱਜ ਜਾਂਦਾ ਮੰਜ਼ਿਲ ਦੇ ਕੋਲ, ਤੇ ਕੋਈ ਭਟਕ ਕੇ ਪੁੱਜ ਜਾਂਦਾ ਮੰਜ਼ਿਲ ਦੇ ਕੋਲ। ਤੂੰ ਖੁਸ਼ ਰਹਿ, ਤੂੰ ਖੁਸ਼ ਰਹਿ ਤੇ ਚੱਲਦਾ ਰਹਿ, ਤੂੰ ਆਪਣੇ ਜੀਵਨ ਦੇ ਤਜਰਬਿਆਂ ਨੂੰ ਸੰਭਾਲਦਾ ਰਹਿ। ਤੂੰ ਖੁਸ਼ ਰਹਿ, ਤੂੰ ਚੱਲਦਾ ਰਹਿ, ਤੂੰ ਆਪਣੇ ਜੀਵਨ ਦੇ ਤਜਰਬਿਆਂ ਨੂੰ ਸੰਭਾਲਦਾ ਰਹਿ। ਮੰਜ਼ਿਲ ਤੇ ਪਹੁੰਚਣਾ ਹੀ ਸਫਲਤਾ ਨਹੀਂ ਹੁੰਦੀ, ਮੰਜ਼ਿਲ ਤੇ ਪਹੁੰਚਣਾ ਹੀ ਸਫਲਤਾ ਨਹੀਂ ਹੁੰਦੀ। ਰਸਤਿਆਂ ਦੇ ਤਜਰਬੇ ਹਮੇਸ਼ਾ ਰਸਤਾ ਵਿਖਾਉਂਦੇ ਨੇ। ਰਸਤਿਆਂ ਦੇ ਤਜਰਬੇ ਹਮੇਸ਼ਾ ਰਸਤਾ ਵਿਖਾਉਂਦੇ ਨੇ। ਤੂੰ ਇੱਕ ਪ੍ਰਾਪਤੀ ਤੇ ਨਾ ਰੁਕ ਜਾਵੀਂ, ਤੂੰ ਇੱਕ ਪ੍ਰਾਪਤੀ ਤੇ ਨਾ ਰੁਕ ਜਾਵੀਂ, ਕਿਉਂਕਿ ਮੰਜ਼ਿਲ ਕੋਈ ਵੀ ਆਖਰੀ ਨਹੀਂ ਹੁੰਦੀ, ਕਿਉਂਕਿ ਮੰਜ਼ਿਲ ਕੋਈ ਵੀ ਆਖਰੀ ਨਹੀਂ ਹੁੰਦੀ, ਕਿਉਂਕਿ ਇੱਛਾਵਾਂ ਅਤੇ ਕਦੇ ਇਨਸਾਨ ਦੀਆਂ ਖਤਮ ਨਹੀਂ ਹੁੰਦੀਆਂ, ਕਿਉਂਕਿ ਇੱਛਾਵਾਂ ਕਦੀ ਇਨਸਾਨ ਦੀਆਂ ਖਤਮ ਨਹੀਂ ਹੁੰਦੀਆਂ। ਇੱਛਾ, ਹੌਸਲੇ ਤੇ ਮੰਜ਼ਿਲ ਦਾ ਸਫ਼ਰ ਹੈ ਜ਼ਿੰਦਗੀ। ਇੱਛਾ, ਹੌਸਲੇ ਤੇ ਮੰਜ਼ਿਲ ਦਾ ਸਫ਼ਰ ਹੈ ਜ਼ਿੰਦਗੀ। ਤੂੰ ਖੁਸ਼ ਰਹਿ ਤੇ ਚੱਲਦਾ ਰਹਿ ਤੇ ਆਪਣੇ ਜੀਵਨ ਦੇ ਤਜਰਬਿਆਂ ਨੂੰ ਸੰਭਾਲਦਾ ਰਹਿ। ਤੂੰ ਖੁਸ਼ ਰਹਿ, ਤੂੰ ਚੱਲਦਾ ਰਹਿ ਤੇ ਆਪਣੇ ਜੀਵਨ ਦੇ ਤਜਰਬਿਆਂ ਨੂੰ ਸੰਭਾਲਦਾ ਰਹਿ। ਤੂੰ ਚੱਲਦਾ ਰਹਿ, ਤੂੰ ਚੱਲਦਾ ਰਹਿ, ਤੂੰ ਚੱਲਦਾ ਰਹਿ। ਸ਼ੁਕਰੀਆ ਜੀ।